ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਇੱਕ ਸੂਇਆ ਸਵਾਇਆ, ਇੱਕ ਗੱਬਣ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
6283198713।
ਠੀਕ ਹੈ ਵੀਰੇ, ਸੂਈ ਸਵਾਈ ਤੋਂ ਸ਼ੁਰੂ ਕਰਕੇ।
ਹਾਂਜੀ ਬਾਈ।
ਮੁੱਲ ਛੋਟੇ ਛੋਟੇ ਕਰਨੇ ਆ।
ਛੋਟੇ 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 ਛੋਟੇ।
ਸੂਆ ਕਿੰਨਵਾਂ ਜੀ ਇਹਦਾ?
ਇਹਦਾ ਦੂਜਾ ਜੀ।
ਸੂਆ ਦੂਜਾ, ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਦੀ ਸੂਈ ਹੈ ਬਾਈ ਸ਼ਾਮ ਨੂੰ।
ਬੱਚਾ ਕੀ ਹੈ ਜੀ?
ਬੱਚਾ ਬੱਚਾ।
ਜੇਰ ਕੰਪਲੀਟ ਹੈ ਜੀ?
ਜੇਰ ਦੀ ਵੀਡੀਓ ਵੀ ਹੈਗੀ ਬਾਈ।
ਕਿੰਨਾ ਬੋਲਾ ਜੋਖ ਦਾਂਗੇ ਜੀ?
ਬੋਲਾ ਹੋਊਗਾ ਯਾਰ 9 ਕਿਲੋ ਦੇ ਟੇਪੇ ਤੇ 8 ਹੋਊਗਾ, 9 ਹੋਵੇ, 10 ਵੀ ਹੋ ਸਕਦਾ। ਵੀ ਬੱਚੇ ਨੂੰ ਪਿਆ ਕੇ ਚੋਣੇ ਆਪਾਂ ਤਾਂ।
ਠੀਕ ਆ, ਠੀਕ ਆ।
ਹਾਂ।
ਕਿੰਨਾ ਪਿਆ ਜੂ ਕਰਮ ਵਾਲੀ ਦੁੱਧ?
ਦੁੱਧ ਪਿਆ ਯਾਰ 14-15 ਕਿਲੋ ਜਿਵੇਂ ਜਾਂ 10 ਲੱਖ ਇਧਰੋਂ ਸੂਈ।
14-15 ਕਿਲੋ ਪਿਆ ਜੂ ਖੁੱਲਾ।
ਹਾਂ
ਬਾਕੀ ਠੰਡੀ ਸੀਲ ਦੀ ਗਾਰੰਟੀ ਆ ਜੀ ਫੁੱਲ, ਜਿਵੇਂ ਮਰਜ਼ੀ ਬੈਠਾ ਰਵੇ।
ਬਈ ਯਾਰ ਆਈ ਬਹਿ ਜਾ ਲੈ।
ਐਂ ਕਰਮ ਵਾਲੀ ਨੂੰ ਕੋਈ ਵੱਟਾ ਨਹੀਂ ਹਨਾ।
ਹਾਂਜੀ।
ਇੱਧਰ ਨੂੰ ਅੰਦਰ ਨੂੰ ਤੋਰੀ ਬਈ ਉਹ ਮੰਜੇ ਵੱਲ ਨੂੰ। ਤੁਸੀਂ ਜਰਸੀ ਲੈਣ ਦੇ ਵੀਰੇ ਚਾਹਵਾਨ, ਜਰਸੀ ਚੰਗੀ ਨਾਗਾ ਛੋਟੇ ਮੁੱਲ 'ਚ ਤੁਹਾਨੂੰ ਮਿਲ ਜਾਣਾ।
ਕਿੰਨਾ ਕਿੰਨਾ
ਮੇਨ ਗੱਲ ਠੰਡੀ ਸੀਲ ਆ। 8 ਤੋਂ 9 ਕਿਲੋ ਬੋਲਾ ਬਾਈ ਦੱਸਦਾ ਕਿ ਨੈਟ ਰੈਡੀ ਹੋਊਗਾ।
ਵੱਧ ਵੀ ਹੋ ਸਕਦਾ ਬਈ ਯਾਰ, ਆਪਾਂ ਜੋਖਿਆ ਨਹੀਂ ਐਵੇਂ ਤੁਹਾਨੂੰ ਮੈਂ ਤਾਜੀ ਸੂਈ ਹੈਗਾ, ਹੋ ਸਕਦਾ 10 ਕਿਲੋ ਤੋਂ ਬਾਹਰ ਹੀ ਹੋਵੇ।
ਆਪਾਂ ਜੋਖਿਆ ਨਹੀਂ, ਅੰਦਾਜ਼ਾ। ਠੀਕ ਆ, ਤਾਜੀ ਸੂਈ ਆ। 10 ਕਿਲੋ ਤੋਂ ਪਰ ਨਿੱਗਰ ਨੁੱਗਰ ਹਨਾ ਪੂਰੀ ਆ ਕਰਮ ਵਾਲੀ, ਚੰਗੀ ਸੰਭੀ ਪਲੀ ਆ, ਕੋਈ ਆਏ ਨਹੀਂਗੇ।
ਹਾਂਜੀ।
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਖੋਟ ਛਾਂਕੇ ਦੇ ਭੋਰਾ ਵੀ ਨਹੀਂ।
ਆਰਡਰ ਕੁਆਲਿਟੀ ਵਿਖਾ ਬਾਈ ਯਾਰ, ਕਿੰਨੀ ਚੰਗੀ ਗੱਲ।
ਫਿਟਨੈਸ ਬਾਹਲੀ ਆ ਹਨਾ ਬਾਈ। ਹਵਾਨਾ ਤਾਂ ਐ ਸਿਰਾ ਹੀ ਲਵਾਇਆ ਪਿਆ ਹਵਾਨੇ ਵਾਲਾ ਤਾਂ ਜਮਾ ਫਿੱਟ।
ਧਾਰ ਵੀ ਬਾਹਲੀ ਚੰਗੀ ਹੈ ਬਾਈ ਯਾਰ,
ਅੱਛਾ, ਚਵਾਈ ਦੀ ਵੀ ਇੱਕ ਨੰਬਰ ਆ।
ਵੇਖ ਲੈ ਬਾਈ ਯਾਰ।
ਐਨ ਫਸੀ ਫਿਰਦੀ ਆ ਕਰਮ ਵਾਲੀ।
ਹਾਂਜੀ।
ਭਾਅ ਕਰਨਾ ਬਾਈ ਛੋਟਾ ਜਿਹਾ, ਜਿਹੜੇ ਲੈਣਾ ਹੀ ਆ।
ਇਹਦਾ ਯਾਰ ਭਾਅ 45,000 ਰੁਪਈਆ, ਮਾਨਤਾਨ ਕਰ ਦਾਂਗੇ ਬਾਈ।
ਹੋ ਜੂ ਮਾਨਤਾਨ, ਖੁੱਲਾ ਹੀ ਹੋ ਜੂਗਾ, ਗੁੱਸੇ ਨਹੀਂ ਕਰਦੇ ਆਪਾਂ।
ਹਾਂਜੀ। ਕੋਈ ਨਹੀਂ ਬਈ, ਕਰ ਦਾਂਗੇ ਯਾਰ। ਹਾਂ ਹਾਂ, ਮੋੜਦੇ ਨਹੀਂ ਕਿਸੇ ਨੂੰ।
ਠੀਕ ਆ, ਠੀਕ ਆ।
ਦੇਖ ਜਾ।
ਬਾਕੀ ਥਣਾ ਥੁਣਾ ਦੀ ਓਕੇ ਆ ਜੀ ਹਨਾ।
ਹਾਂਜੀ। ਦੇਖ ਲਓ ਸਟਾਰਟਿੰਗ ਵੇਖ ਕਿਵੇਂ ਆ।
42 45,000 ਰੁਪਿਆ ਬਾਈ ਕਹਿੰਦਾ ਇਹਦੀ ਡਿਮਾਂਡ ਆ, ਵਿੱਚੋਂ ਖੁਸ਼ ਕਰ ਦਾਂਗੇ, ਮਾਨਤਾਨ ਖੁੱਲਾ ਕਰ ਦਾਂਗੇ। ਬੱਚਾ ਮਗਰ ਵੱਛਾ ਆ ਜਾਂਦਾ, ਫੈਟ ਵੀ ਹਨਾ 5-6 ਆਊ ਇਹਦੀ।
ਅੱਛਾ ਜੀ। ਬਈ ਫੈਟ ਬਹੁਤ ਆ ਯਾਰ, ਗੱਲ ਦੀ ਕਢਾ ਕੇ ਲੈ
ਠੀਕ ਆ। 2 ਨੰਬਰ ਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਬਈ।
ਠੀਕ ਆ, ਦੂਜਾ ਸੂਆ। ਇਹ ਕਿੰਨਾ ਕੁ ਸਮਾਂ ਕੱਢਦੀ ਆ?
ਇਹ ਬਈ 2-4 ਦਿਨ ਲਊਗੀ ਯਾਰ।
2-4 ਦਿਨ ਲੈ ਜੂ। ਥਣਾ ਦੀ ਓਕੇ ਆ ਜੀ, ਤੋੜ ਕੇ ਦਿਖਾ ਦੀ ਵੀਰੇ।
ਹਾਂਜੀ ਬਈ।
ਰੰਗ ਪ੍ਰਿੰਟ ਹਨਾ ਪੂਰਾ ਚੰਗਾ ਇਹਦਾ।
ਹਾਂਜੀ ਹਾਂਜੀ, ਹੈ ਵੱਛੀ ਦਾ ਵੀ ਬਈ ਮਾਲ ਦਾ ਯਾਰ।
ਠੀਕ ਆ। ਬਾਕੀ ਚੰਗੀ ਆ, ਨਿੱਗਰ ਨਰੋਈ ਆ, ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਦਿਨ ਜ਼ਰੂਰ 5-4 ਦਿਨ ਲੈ ਜੂ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਬਾਕੀ ਰੰਗ ਪ੍ਰਿੰਟ ਤੁਹਾਡੇ ਸਾਹਮਣੇ ਆ ਹਨਾ ਬਾਈ, ਚੰਗਾ। ਇਹ ਵੀ ਸਰਦੀ ਗਰਮੀਆਂ ਦਾ ਤੋਹਫਾ ਹੀ ਆ ਬਾਈ ਹਨਾ।
ਹਾਂਜੀ ਹਾਂਜੀ।
ਇਹਦਾ ਫਿਰ ਛੋਟਾ ਜਿਹਾ ਭਾ
ਇਹਦਾ 35,000 ਰੁਪਈਆ ਬਈ।
ਜੋੜਾ ਲੈ ਜੇ ਬਾਈ ਕੋਈ, ਠੀਕ ਆ, ਜੇ ਕੋਈ ਜੋੜਾ ਲੈ ਜੂ ਤਾਂ ਬਾਈ ਕਹਿੰਦਾ ਮਾਣ ਤਾਣ ਆਪਾਂ ਖੁੱਲਾ ਕਰ ਦਾਂਗੇ।
ਬਾਤ ਤਾਂ ਮਾਨਤਾਨ ਹੈ ਵੇਖ ਬਈ ਅਡਰ ਦੋਵਾਂ ਦੇ, ਵੇਖ ਕਿੰਨੀ ਕੁਆਲਿਟੀ ਅਡਰ।
ਠੀਕ ਆ, ਬਾਕੀ ਸੋਹਣਾ ਮੁੱਠੀ ਵਾਲਾ ਥਣ ਆ ਜੀ। ਜੋੜਾ ਲੈ ਜੂ ਤਾਂ ਖੁੱਲਾ ਮਾਣ ਤਾਨ ਹੋ ਜੂ। ਨੰਬਰ
ਇਹ ਵੀ ਗੱਬਣ ਗੱਬਣ ਦਾ ਮੁੱਲ ਆ ਬਈ, ਸੂਕੇ ਨਹੀਂ ਇਹਦਾ ਮੁੱਲ ਇਹ।
ਠੀਕ ਆ, ਅੱਜ ਗੱਬਣ ਠੀਕ ਆ, ਬਾਕੀ ਨੰਬਰ
ਅੱਜ ਦਾ ਮੁੱਲ ਹੀ ਇਹਦਾ। ਸੂਕੇ ਆਪਾਂ ਨੂੰ ਪਤਾ ਝੋਲੀ ਕਿੰਨੀ ਵੱਛੀ ਨੇ ਲਾਉਣੀ।
ਝੋਲੀ ਫੁੱਲ ਲਾ ਆਉਣੀ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।